ਹੈ? ਅੱਛਾ, ਇੱਥੇ ਹੀ ਖਾ ਲੈਣੀ ਤੇ ਕੋਈ ਦਿੱਕਤ, ਕੋਈ ਪਰੇਸ਼ਾਨੀ? ਅੱਜ ਤੱਕ ਕੰਡੇ ਨਹੀਂ ਲਾਈਦੇ। ਇਹ ਅਨਾਜ ਦੀ ਬੇਕਦਰੀ ਹੁੰਦੀ, ਕੰਡੇ ਨਹੀਂ ਲਾਈਦੇ ਸਰ। ਇਹ ਜਿੰਨੀਆਂ ਤੁਹਾਡੇ ਹਿੱਸੇ ਦੀਆਂ ਇੱਥੇ ਰੋਟੀਆਂ, ਉਹ ਸਾਰੀਆਂ ਖਾਓ। ਜਦੋਂ ਤੁਸੀਂ ਆ ਕੰਡੇ ਲਾਈ ਜਾਂਦੇ, ਰੋਟੀਆਂ ਤੇ ਫੇਰ ਰੱਖੀ ਜਾਂਦੇ ਜੇ ਜੇਲ੍ਹ 'ਚ।
ਤੁਹਾਡੀਆਂ ਰੋਟੀਆਂ ਫੇਰ ਖਾਣੀਆਂ ਪੈਣੀਆਂ।
ਇਹ ਰੋਟੀਆਂ ਤੇ ਬਚਦੀਆਂ ਜਾਂਦੀਆਂ ਤੁਹਾਡੀਆਂ। ਤੇ ਉਹ ਤਾਂ ਹੁਣ ਖਾਓ ਸਾਰੇ ਕੰਡੇ, ਅਨਾਜ ਦੀ ਨਾਲੇ ਬੇਕਦਰੀ ਨਹੀਂ ਕਰੀਦੀ। ਕੀ ਆਕੜੀ ਰੋਟੀ, ਕੀ ਗੱਲ ਹੈ?
ਨਹੀਂ, ਨਹੀਂ ਜੀ, ਰੋਟੀ ਤਾਂ ਬਹੁਤ ਵਧੀਆ ਹੈ, ਬਹੁਤ ਵਧੀਆ ਬਣਦੀ ਹੈ।
ਰੋਟੀ ਤੇ ਸਹੀ ਹੈ?
ਹਾਂਜੀ, ਹਾਂਜੀ, ਬਹੁਤ ਵਧੀਆ ਜੀ।
ਤੇ ਫੇਰ ਕੰਡੇ ਲਾਉਣ ਦੀ ਕੀ ਲੋੜ ਹੈ?
ਕੰਡੇ ਕੱਚੇ ਵੀ ਨਹੀਂ ਹੈ, ਠੀਕ ਹੈ।
ਕੱਚੇ ਵੀ ਨਹੀਂ, ਰੋਟੀ ਬੜੀ ਵਧੀਆ ਆ ਤੇ ਕਾਹਤੋਂ ਨਹੀਂ, ਇਹ ਐਵੇਂ ਨਾ ਕਰਿਆ ਕਰੋ।
ਇੱਕ ਤਾਂ ਕੱਚੇ ਹੋਣ।
ਦੱਸਾਂ ਕਿ ਅਨਾਜ ਜਿਹੜਾ ਨਾ, ਇਹ ਆਪਣਾ ਗੁਰੂ ਆ। ਅਨਾਜ ਫਿਰ ਹੀ ਆਪਾਂ ਰੋਟੀ ਖਾਂਦੇ ਤੇ ਸਾਹ ਲੈਂਦੇ ਆ, ਜਿਉਂਦੇ ਆ। ਤੇ ਇਹ ਕੰਡੇ ਨਹੀਂ ਲਾਉਣੇ ਅੱਗੇ। ਇਹਨਾਂ ਨੂੰ ਹੁਣ ਖਾਣਾ ਜੇ ਬੇਕਦਰੀ ਹੁੰਦੀ ਨਾ, ਰੋਟੀ ਆਪਣੀ ਮਾਂ ਆ, ਠੀਕ ਆ। ਕੋਈ ਹੋਰ ਪਰੇਸ਼ਾਨੀ ਤੇ ਉਹ ਦੱਸੋ ਮੈਨੂੰ। ਤੇ ਤੁਹਾਂ ਕੰਡੇ ਲਾਏ, ਸ਼ਾਇਦ ਰੋਟੀ ਆਕੜੀ, ਤੇ ਰੋਟੀ ਤੇ ਤੁਹਾਡੀ ਬੜੀ ਨਰਮ ਹੈ। ਊਂ ਵੀ ਗਰਮ ਆ, ਨਰਮ ਵੀ ਆ ਤੇ ਗਰਮ ਵੀ ਆ। ਤੇ ਕੀ ਗੱਲ, ਦੰਦ ਦੁੰਦ ਖਰਾਬ, ਕੀ ਗੱਲ ਆ? ਕਿ ਖੁਸ਼ੀ ਨਾਲ ਹੀ ਲਾਈ ਜਾਂਦੇ ਜੀ? ਮੈਨੂੰ ਲੱਗਦਾ ਰੋਟੀਆਂ ਜ਼ਿਆਦੀਆਂ ਮਿਲਦੀਆਂ ਇਹਨਾਂ ਨੂੰ।
ਨਹੀਂ, ਨਹੀਂ।
ਹੈਂ?
ਉਹ ਕਈ ਵਾਰੀ ਸਾਈਡ ਤੋਂ ਹਲਕਾ ਜਿਹਾ ਕਿਨਾਰਾ ਹੀ।
ਨਹੀਂ, ਉਹ ਤਾਂ ਲਗਾਣੀ ਤੁਸੀਂ ਤਾਂ ਸਾਰੀ ਰੋਟੀ ਦੀ ਡੰਡ ਲਾਈ ਪਈ ਹੈ।
ਉਹ ਪਹਿਲਾਂ ਨਾ, ਜਦੋਂ ਪਹਿਲਾਂ ਨਾ ਸੀਗਾ ਨਾ ਜੀ, ਉਹ ਆਦਤ ਪਰ ਬਣੀ ਪਈ ਹੈ ਜੀ ਪਹਿਲਾਂ ਤੋਂ।
ਕਦੋਂ ਦੀ?
3 ਸਾਲ ਹੋ ਗਏ ਸਰ, 3.5 ਸਾਲ ਹੋ ਗਏ।
ਹਾਂ।
ਉਹ ਪਹਿਲਾਂ ਦੀ ਆਦਤ।
ਉਹ ਤਾਂ ਪੁਰਾਣੀ ਸਰਕਾਰ 'ਚ ਮਾੜਾ ਹੁੰਦਾ ਹੋਊਗਾ, ਹੁਣ ਆਪਣੀ ਸਰਕਾਰ ਤੇ ਵਧੀਆ ਰੋਟੀ ਆਉਂਦੀ ਹੈ।
ਹਾਂਜੀ, ਰੋਟੀ ਬਹੁਤ ਵਧੀਆ ਹੋ ਗਈ। ਉਹ ਉਹਦੇ ਕਰਕੇ ਆਦਤ ਪਈ ਪਈ ਕਰਕੇ ਉਹ
ਆ ਮਸ਼ੀਨ ਹੁਣ ਆਈ ਆ, ਜਿਹੜੀ ਆਹ ਆਈ ਆ ਨਾ ਜੀ ਹੁਣ ਰੋਟੀ ਵਾਲੀ, ਉਹ ਮੋਟੀ ਹੁੰਦੀ ਸੀ।
ਹਾਂ, ਚਲੋ ਹੁਣ ਤੇ ਵਧੀਆ ਵੀ, ਹੁਣ ਨਾ ਲਾਇਆ ਕਰੋ। ਹੁਣ ਅੱਗੇ ਤੋਂ ਨਹੀਂ ਲਾਉਣਾ, ਜੇ ਕੋਈ ਵੀ ਲਾਵੇ ਸਾਰਿਆਂ ਨੂੰ ਰੋਕਣਾ।
ਠੀਕ ਹੈ ਜੀ।
ਦੱਸਾਂ ਕਿ ਅਨਾਜ ਜਿਹੜਾ ਵਾ, ਰੋਟੀ ਆਪਣੀ ਮਾਂ, ਅਨਾਜ ਆਪਣਾ ਗੁਰੂ ਆ। ਤੇ ਜੇ ਆਪਾਂ ਰੋਟੀਆਂ ਇੱਥੋਂ ਦੀਆਂ ਲਿਖੀਆਂ, ਲੋਕੀ ਤੇ ਖਾਂਦੇ ਆ ਵੀ ਖਾ ਲਈਏ ਸਾਰੀਆਂ ਰੋਟੀਆਂ। ਇਹ ਕੰਡੇ ਲਾਈ ਜਾਂਦੇ, ਹੋਰ ਬਚਾਈ ਜਾਂਦੇ, ਵਧਾਈ ਜਾਂਦੇ ਰੋਟੀਆਂ ਇੱਥੋਂ। ਹੈਂ? ਇਹ ਖਿਆਲ ਰੱਖਣਾ ਜੇ ਗਾਂਹ ਹੁਣ। ਠੀਕ ਹੈ ਪੁੱਤ?
ਹਾਂਜੀ, ਹਾਂਜੀ।
ਕੋਈ ਹੋਰ ਦਿੱਕਤ ਪਰੇਸ਼ਾਨੀ ਹੋ ਦੱਸ ਦਿਓ।
ਨਹੀਂ, ਕੋਈ।
ਜੇ ਕੋਈ ਅਫਸਰ ਤੰਗ ਕਰਦਾ ਜਾਂ ਕੋਈ ਸੁਪਰਡੈਂਟ ਜਾਂ ਡਿਪਟੀ ਸੁਪਰਡੈਂਟ, ਕੋਈ ਹੈਗੀ ਪਰੇਸ਼ਾਨੀ ਦੱਸ ਦਿਓ।
ਨਹੀਂ, ਨਹੀਂ।
ਕਿਹੜੇ ਕੇਸ 'ਚ ਆਏ ਜੀ?
ਮੈਂ 302।
ਕਿਹਨੂੰ ਕੀਤਾ ਮਰਡਰ?
ਮੁੰਡਾ ਮਾਰਿਆ।
ਆਪਸ 'ਚ ਹੀ ਲੜਾਈ? ਚਲੋ ਗਾਂਹ ਨਾ ਗਲਤੀ ਕਰਿਓ, ਜੋ ਪਿੱਛੇ ਹੋ ਗਿਆ ਗਾਂਹ ਨਹੀਂ ਗਲਤੀ ਕਰਿਓ। ਚਲੋ ਖਾਓ ਖਾਣਾ।
ਠੀਕ ਹੈ ਜੀ।